ਬਾਈ ਜੀ, ਇਸ ਵੀਡੀਓ ਦੇ ਵਿੱਚ ਨਾ ਤੁਹਾਡੇ ਲਾਇਕ ਦੀ ਲੋੜ ਹੈ ਤੇ ਮੈਨੂੰ ਨਾ ਫੋਲੋ ਦੀ ਲੋੜ ਹੈ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਕਿਸੇ ਮਾਂ ਦੇ ਪੁੱਤ ਦੀ ਜਾਨ ਬਚ ਸਕਦੀ ਹੈ ਸਿਰਫ ਤੁਹਾਡੇ ਕਰਕੇ। ਇਸ ਵੀਡੀਓ ਨੂੰ ਦੇਖੋ ਤੇ ਜਰੂਰ ਲਾਸਟ ਤੱਕ ਸੁਣਿਓ, ਵੀਡੀਓ ਨੂੰ ਸ਼ੇਅਰ ਜਰੂਰ ਕਰਿਓ, ਤੁਹਾਡੇ ਕਰਕੇ ਜਾਨ ਬਚ ਸਕਦੀ ਹੈ ਕਿਸੇ ਦੀ।
ਵੀਰ ਹਰਜਿੰਦਰ ਸਿੰਘ, ਜਿਹਨੇ ਗਲਤ ਯੂ ਟਰਨ ਮਾਰਿਆ ਫਲੋਰੀਡਾ ਦੇ ਵਿੱਚ, ਪੰਤਾਲੀ ਸਾਲ ਦੀ ਸਜ਼ਾ ਹੋਈ ਹੈ। ਸੇਮ ਇਨਸੀਡੈਂਟ ਦੋ ਹਜ਼ਾਰ ਇੱਕੀ ਚ ਹੋਇਆ, ਜਿੱਥੇ ਚਾਰ ਜਣਿਆਂ ਦੀ ਮੌਤ ਹੋ ਗਈ ਸੀ। ਮੈਕਸੀਕਾ ਡਰਾਈਵਰ ਸੀ ਜਿਹਨੂੰ ਇੱਕ ਸੌ ਦਸ ਸਾਲ ਦੀ ਸਜ਼ਾ ਹੋਈ ਸੀ।
ਸ਼ੇਅਰ ਜ਼ਰੂਰ ਕਰਿਓ।
ਪਟੀਸ਼ਨ ਉਦੋਂ ਜਾਰੀ ਕੀਤੀ ਸੀ ਤੇ ਪੰਜਾਹ ਲੱਖ ਤੋਂ ਵੱਧ ਲੋਕਾਂ ਨੇ ਸਾਈਨ ਕੀਤਾ ਤੇ ਕੋਲੋਰਾਡੋ ਦੇ ਜਿਹੜਾ ਗਵਰਨਰ ਆ, ਉਹਨੇ ਸੌ ਸਾਲ ਦੀ ਸਜ਼ਾ ਮਾਫ ਕਰਤੀ ਸੀ। ਸੇਮ ਪਟੀਸ਼ਨ ਆਪਣੀ ਕਮਿਊਨਿਟੀ ਦੇ ਵਿੱਚ ਵੀ ਜਾਰੀ ਕੀਤੀ ਆ। ਲਿੰਕ ਮੇਰੀ ਬਾਇਓ ਦੇ ਵਿੱਚ ਆ। ਜਦੋਂ ਤੁਸੀਂ ਕਲਿੱਕ ਕਰੋਗੇ, ਉੱਤੇ ਇਦਾਂ ਦਾ ਪੇਜ ਖੁੱਲ ਜੂਗਾ। ਪਹਿਲਾਂ ਤੁਸੀਂ ਆਪਣਾ ਨਾਮ ਫਿਲ ਕਰਨਾ, ਫਿਰ ਲਾਸਟ ਨੇਮ, ਈਮੇਲ, ਜਿੱਥੇ ਤੁਸੀਂ ਰਹਿ ਰਹੇ ਹੋ ਤੇ ਪੋਸਟਲ ਕੋਡ। ਉਹਨੂੰ ਜਦੋਂ ਸਾਈਨ ਇਨ ਕਰੋਗੇ, ਤੁਹਾਨੂੰ ਇੱਕ ਈਮੇਲ ਆਊਗੀ ਜਿਹਨੂੰ ਤੁਸੀਂ ਕਨਫਰਮ ਕਰਨਾ ਵਾ ਤੇ ਪਟੀਸ਼ਨ ਸਾਈਨ ਹੋ ਜਾਣੀ ਆ। ਮੰਨਦੇ ਆ ਵੀਰ ਕੋ ਗਲਤੀ ਹੋ ਗਈ ਆ, ਪਰ ਪੰਤਾਲੀ ਸਾਲ ਸਜ਼ਾ ਬਹੁਤ ਜ਼ਿਆਦੀ ਆ। ਜ਼ਿੰਦਗੀ ਵੀਰ ਦੀ ਸਾਰੀ ਜੇਲ੍ਹ 'ਚ ਲੰਘ ਜਾਣੀ ਆ। ਤੁਹਾਡੇ ਹੱਥ ਵਾ, ਜੇ ਤੁਸੀਂ ਸਾਈਨ ਕਰਦੇ ਆ ਤੇ ਹੋ ਸਕਦਾ ਵੀਰ ਦੀ ਸਜ਼ਾ ਘੱਟ ਹੋ ਜੇ।
ਇਹ ਲਿੰਕ ਹੈ ਜਿਹੜਾ ਆਪਾਂ ਨੇ ਆਪਣੇ ਕਮੈਂਟ ਬਾਕਸ ਵਿੱਚ ਦਿੱਤਾ ਹੋਇਆ ਹੈ ਤੇ ਤੁਸੀਂ ਉੱਥੇ ਜਾ ਕੇ ਪਟੀਸ਼ਨ ਪਾ ਸਕਦੇ ਹੋ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ।